5 ਕਰੋੜ ਰੁਪਈਆ ਜਿਹੜਾ ਸਕੂਲਾਂ ਦੇ ਵਿੱਚ ਆਪਾਂ ਜਿਹੜਾ ਉਹ ਦੇ ਚੁੱਕੇ ਹਾਂ। ਪੰਜਾਬ ਦੀਆਂ ਜੜ੍ਹਾਂ ਸਾਡੇ ਬੱਚੇ ਨੇ, ਜਿਨ੍ਹਾਂ ਦੇ ਮੋਢਿਆਂ ਤੇ ਆਉਣ ਵਾਲੇ ਸਮੇਂ ਨੂੰ ਭਾਰ ਪੈਣਾ ਪੰਜਾਬ ਦੇ। ਇਹਨਾਂ ਨੂੰ ਸਹੀ ਰਾਹ ਤੇ ਦਿਸ਼ਾ ਦੱਸਣਾ, ਦਿਖਾਉਣਾ ਇੱਕ ਸਰਕਾਰਾਂ ਦੀ ਜ਼ਿੰਮੇਵਾਰੀ। ਜਿਹੜਾ ਮੈਸੇਜ ਆਪਾਂ ਦੇਣਾ ਚਾਹੁੰਦੇ ਹਾਂ ਵੀ ਨਹੀਂ, ਹੁਣ MLA ਵੀ ਆਪ ਸਰਕਾਰੀ ਸਕੂਲਾਂ 'ਚ ਜਾ ਰਹੇ ਨੇ, ਇਹਦਾ ਮਤਲਬ ਅੱਗੇ ਨਾਲੋਂ ਚੇਂਜ ਹੋਇਆ ਤੇ ਤਾਂ ਹੀ ਉਹ ਆ ਰਹੇ ਨੇ। ਵੀ ਇਹਨਾਂ ਨੂੰ ਜਿਹੜੇ ਵੀ ਸਵਾਲ ਪੁੱਛੋਗੇ, ਚਾਹੇ ਇਹਨਾਂ ਨੂੰ ਘਰ ਘਰ ਨੌਕਰੀ ਦੀ ਗੱਲ ਕਰੋਗੇ, ਚਾਹੇ ਗੁਟਕਾ ਸਾਹਿਬ ਫੜ ਕੇ ਸਹੁੰਆਂ ਜਿਹੜੀਆਂ ਖਾਧੀਆਂ ਸੀ ਉਹ ਗੱਲ ਕਰੋਗੇ, ਇਹਨਾਂ ਨੂੰ ਪੁੱਛੋਗੇ ਤੁਸੀਂ ਸੱਜੇ ਪਾਸੇ, ਜਵਾਬ ਤੁਹਾਨੂੰ ਖੱਬੇ ਪਾਸੇ।
ਜਿੰਨੇ ਵੀ ਹੁਣ ਨਵੇਂ ਕਲਾਸਰੂਮ ਬਣ ਰਹੇ ਨੇ, ਇਹ ਸਾਰੇ ਕਲਾਸਰੂਮ ਬੜੇ ਹਾਈ ਟੈਕ ਟੈਕਨੋਲੋਜੀ ਨਾਲ ਬਣ ਰਹੇ ਨੇ। ਇਹਨਾਂ 'ਚ ਸਾਰਿਆਂ 'ਚ ਪ੍ਰੋਜੈਕਟਰ ਲੱਗ ਲੱਗ ਰਹੇ ਨੇ। 5-7 ਸਾਲ ਪਹਿਲਾਂ ਮੈਂ ਆਇਆ ਸੀਗਾ, ਲੇਕਿਨ ਬਹੁਤ ਬੁਰਾ ਹਾਲ ਸੀਗਾ, ਲੇਕਿਨ ਅੱਜ ਦੀ ਜੇ ਮੈਂ ਆਇਆ ਤੇ ਸਕੂਲ ਦੀ ਨੁਹਾਰ ਹੀ ਬਿਲਕੁਲ ਚੇਂਜ ਹੈ।
ਬੇਹਿੰਮਤੇ ਨੇ ਜੋ ਵਿਹਲੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਇੱਕ ਐਸੀ ਹੀ ਸ਼ਖਸੀਅਤ ਜੋ ਥੋੜੇ ਸਮੇਂ 'ਚ ਸਿਆਸਤ ਦੇ ਅਸਮਾਨ ਤੇ ਧਰੂਵ ਤਾਰੇ ਵਾਂਗ ਚਮਕਦੀ ਦਿਖ ਰਹੀ ਹੈ, ਜਿਸ ਦਾ ਪੰਜਾਬ ਵਿੱਚ ਹੀ ਨਹੀਂ ਬਲਕਿ ਵਿਦੇਸ਼ ਵਿੱਚ ਵੀ ਡੰਕਾ ਵੱਜਦਾ ਹੈ। ਹੁਣ ਤੇ ਲੋਕ ਕਹਿਣ ਲੱਗ ਪਏ ਨੇ, ਕਿਸੇ ਦੀ ਮੁੰਦਰੀ 'ਚ ਹੀਰਾ, ਕਿਸੇ ਦੇ ਕੰਨਾਂ 'ਚ ਹੀਰਾ। ਸਾਨੂੰ ਹੀਰੇ ਨਾਲ ਕੀ ਮਤਲਬ, ਕਿਉਂਕਿ ਸਾਡਾ ਸ਼ੈਰੀ ਕਲਸੀ ਹੀ ਹੀਰਾ। ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ ਹਲਕਾ ਬਟਾਲਾ ਦੇ MLA ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਆਪਣੀ ਸਖਤ ਮਿਹਨਤ ਦੇ ਸਦਕਾ ਤੇ ਕੀਤੇ ਹੋਏ ਵਾਅਦੇ ਨਿਭਾਉਣ ਦੇ ਸਦਕਾ ਲੋਕਪ੍ਰਿਯਤਾ ਦੇ ਰਿਕਾਰਡ ਦੇ ਸਿਖਰ ਤੇ ਨੇ।
ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਨੌਸ਼ਹਿਰਾ ਮੱਝਾ ਦੇ ਸਰਕਾਰੀ ਐਲੀਮੈਂਟਰੀ ਸਕੂਲ 'ਚ 40 ਲੱਖ ਦੀ ਲਾਗਤ ਨਾਲ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਪਹੁੰਚੇ ਸਕੂਲ ਦੇ ਪ੍ਰਿੰਸੀਪਲ ਮੈਡਮ ਰਵਨੀਤ ਕੌਰ, ਆਪ ਆਗੂ ਮਨਦੀਪ ਸਿੰਘ ਤੇ ਸਮੂਹ ਟੀਚਰ ਸਟਾਫ ਨੇ MLA ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਭਰਵਾਂ ਸਵਾਗਤ ਕੀਤਾ। ਮਾਸੂਮ ਬੱਚਿਆਂ ਨੇ ਬੜੇ ਹੀ ਪਿਆਰ ਤੇ ਲਾਡ ਨਾਲ ਫੁੱਲਾਂ ਨਾਲ ਸਜਾਈ ਥਾਲੀ ਨਾਲ MLA Sharry Kalsi ਦਾ ਸਵਾਗਤ ਕੀਤਾ। MLA Sharry Kalsi ਨੇ ਰਿਬਨ ਕੱਟਣ ਉਪਰੰਤ ਉਦਘਾਟਨ ਕਰਦੇ ਹੋਏ ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾਉਂਦੇ ਹੋਏ ਨਵੀਂ ਨਕੋਰ ਬਿਲਡਿੰਗ ਪਿੰਡ ਵਾਸੀਆਂ ਦੇ ਹਵਾਲੇ ਕੀਤੀ। ਪ੍ਰਿੰਸੀਪਲ ਮੈਡਮ ਰਵਨੀਤ ਕੌਰ ਤੇ ਸਮੂਹ ਸਟਾਫ ਵੱਲੋਂ MLA ਸਾਹਿਬ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਦੌਰਾਨ MLA Sharry Kalsi ਨੇ ਕਿਹਾ, ਸਕੂਲਾਂ ਦੇ ਵਿਕਾਸ ਲਈ ਹੁਣ ਤੱਕ 5 ਕਰੋੜ ਤੇ ਫੰਡ ਜਾਰੀ ਹੋ ਚੁੱਕੇ ਨੇ। ਸਕੂਲਾਂ ਦੇ ਹਾਲਾਤ ਬਹੁਤ ਬਿਹਤਰ ਹੋ ਚੁੱਕੇ ਨੇ ਤੇ ਪੰਜਾਬ ਦੀ ਆਵਾਮ ਪ੍ਰਾਈਵੇਟ ਸਕੂਲਾਂ ਦੀ ਜਗ੍ਹਾ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵੱਲ ਤੋਰ ਰਹੀ ਹੈ, ਜੋ ਸਾਡੇ ਲਈ ਵੱਡੀ ਉਪਲਬਧੀ ਹੈ। ਵਿਰੋਧੀਆਂ ਤੇ ਵਰਦੇ ਹੋਏ MLA Sharry Kalsi ਨੇ ਕਿਹਾ ਕਿ ਇਹਨਾਂ ਕੋਲ ਕੋਈ ਵੀ ਸਵਾਲ ਪੁੱਛੋ ਤਾਂ ਇਹ ਸਾਡੇ ਵਿਕਾਸ ਕਾਰਜਾਂ ਨੂੰ ਲੈ ਕੇ ਚੀਕਾਂ ਮਾਰਨ ਲੱਗ ਜਾਂਦੇ ਨੇ। ਸਕੂਲ ਦੇ ਅਧਿਆਪਕ ਨੇ ਸਿੱਖਿਆ ਕ੍ਰਾਂਤੀ ਦੀ ਗਵਾਹੀ ਦਿੰਦੇ ਹੋਏ ਕਿਹਾ ਕਿ ਬੱਚਿਆਂ ਨੂੰ ਆਉਣ ਵਾਲੇ ਸਮੇਂ 'ਚ ਵੱਡਾ ਫਾਇਦਾ ਹੋਣ ਵਾਲਾ ਹੈ। ਹਾਈ ਟੈਕਨੋਲੋਜੀ ਦੇ ਕਲਾਸਰੂਮ ਬਣ ਰਹੇ ਨੇ, ਪ੍ਰੋਜੈਕਟਰ ਲੱਗ ਰਹੇ ਨੇ ਤੇ ਮਿਹਨਤ ਦੇ ਸਦਕੇ ਬੱਚਿਆਂ ਦੀ ਪੜ੍ਹਾਈ ਉੱਚ ਦਰਜੇ ਦੀ ਹੋਈ ਤੇ ਸਕੂਲ ਇਵੇਂ ਲੱਗ ਰਿਹਾ ਜਿਵੇਂ ਜੰਗਲ 'ਚ ਮੰਗਲ ਹੋ ਗਿਆ ਹੋਵੇ।
ਜਿੰਨੇ ਵੀ ਹੁਣ ਨਵੇਂ ਕਲਾਸਰੂਮ ਬਣ ਰਹੇ ਨੇ, ਇਹ ਸਾਰੇ ਕਲਾਸਰੂਮ ਬੜੇ ਹਾਈ ਟੈਕ ਟੈਕਨੋਲੋਜੀ ਨਾਲ ਬਣ ਰਹੇ ਨੇ। ਇਹਨਾਂ 'ਚ ਸਾਰਿਆਂ 'ਚ ਪ੍ਰੋਜੈਕਟਰ ਲੱਗ ਲੱਗ ਰਹੇ ਨੇ ਔਰ ਬਹੁਤ ਬੈਨੀਫਿਟ ਆਉਣ ਵਾਲੇ ਸਮੇਂ 'ਚ ਬੱਚਿਆਂ ਨੂੰ ਮਿਲਣ ਵਾਲਾ। ਅਤੇ ਟੀਚਰ ਸਾਹਿਬਾਨ ਬੜੀ ਮਿਹਨਤ ਕਰਵਾ ਰਹੇ ਨੇ, ਕਿਉਂਕਿ ਇਹ ਸਕੂਲ ਦੀ ਗੱਲ ਆਪਾਂ ਕਰੀਏ, ਇਹ ਸਕੂਲ ਅੱਜ ਤੋਂ ਮੇਰਾ ਖਿਆਲ 5-7 ਸਾਲ ਪਹਿਲਾਂ ਮੈਂ ਆਇਆ ਸੀਗਾ, ਲੇਕਿਨ ਬਹੁਤ ਬੁਰਾ ਹਾਲ ਸੀਗਾ। ਲੇਕਿਨ ਅੱਜ ਦੀ ਜੇ ਮੈਂ ਆਇਆ ਤਾਂ ਸਕੂਲ ਦੀ ਨੁਹਾਰ ਹੀ ਬਿਲਕੁਲ ਚੇਂਜ ਹੈ। ਇੱਥੋਂ ਦਾ ਸਟਾਫ ਬਹੁਤ ਮਿਹਨਤੀ ਹੈ ਔਰ ਮਿਹਨਤੀ ਸਟਾਫ ਸਦਕਾ ਅੱਜ ਇਹ ਸਕੂਲ ਦੀ ਬਿਲਕੁਲ ਨੁਹਾਰ ਚੇਂਜ ਹੋਈ ਹੈ ਅਤੇ ਮੈਨੂੰ ਲੱਗਦਾ ਹੈ ਵੀ ਆਉਣ ਵਾਲੇ ਸਮੇਂ 'ਚ ਬੱਚਿਆਂ ਦੀ ਗਰੋਥ ਵੀ ਵਧੇਗੀ ਔਰ ਬਹੁਤ ਬੈਨੀਫਿਟ ਹੋਣ ਵਾਲਾ ਸਾਰੇ ਇਲਾਕੇ ਨੂੰ ਜੀ। ਸਰ, ਪੇਰੈਂਟਸ ਨੂੰ ਮੈਂ ਇਹੋ ਗੱਲ ਕਹਿਣੀ ਚਾਹਾਂਗਾ ਵੀ ਇੱਕ ਵਾਰੀ ਸਕੂਲ ਆਣ ਕੇ ਜ਼ਰੂਰ ਵਿਜ਼ਿਟ ਕਰਨ, ਕਿਉਂਕਿ ਜਦੋਂ ਤੱਕ ਸਕੂਲ ਵਿਜ਼ਿਟ ਨਹੀਂ ਕਰਨਗੇ, ਉਦੋਂ ਤੱਕ ਉਹਨਾਂ ਨੂੰ ਪਤਾ ਲੱਗੂਗਾ ਨਹੀਂ ਕਿ ਸਕੂਲ ਕੀ ਬਣ ਚੁੱਕਾ ਹੈ, ਸਕੂਲ 'ਚ ਹੈ ਕੀ ਕੀ ਹੈ। ਇੱਕ ਵਾਰੀ ਵਿਜ਼ਿਟ ਕਰਨ, ਜੋ ਵਿਜ਼ਿਟ ਕਰਨਗੇ, ਆਟੋਮੈਟਿਕਲੀ ਉਹਨਾਂ ਦਾ ਜਿਹੜਾ ਵਾ ਰੁਝਾਨ ਅੱਗੇ ਵਧੇਗਾ।
5 ਕਰੋੜ ਰੁਪਈਆ ਜਿਹੜਾ ਸਕੂਲਾਂ ਦੇ ਵਿੱਚ ਆਪਾਂ ਜਿਹੜਾ ਉਹ ਦੇ ਚੁੱਕੇ ਹਾਂ। ਬਾਕੀ ਹੱਲੇ ਪ੍ਰੋਸੈਸ ਜਿਹੜਾ ਚੱਲ ਸੋ ਚੱਲ ਜਾਰੀ ਹੈ, ਕਿਉਂਕਿ ਸਾਡਾ ਫੋਕਸ ਮੇਨ ਇਹੋ ਆ ਵੀ ਪੰਜਾਬ ਦਾ ਭਵਿੱਖ, ਪੰਜਾਬ ਦੀਆਂ ਜੜ੍ਹਾਂ ਸਾਡੇ ਬੱਚੇ ਨੇ, ਜਿਨ੍ਹਾਂ ਦੇ ਮੋਢਿਆਂ ਤੇ ਆਉਣ ਵਾਲੇ ਸਮੇਂ ਨੂੰ ਭਾਰ ਪੈਣਾ ਪੰਜਾਬ। ਇਹਨਾਂ ਨੂੰ ਸਹੀ ਰਾਹ ਤੇ ਦਿਸ਼ਾ ਦੱਸਣਾ, ਦਿਖਾਉਣਾ ਇੱਕ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਔਰ ਅੱਜ ਉਸ ਜੰਗੀ ਪੱਧਰ ਤੇ ਸਰਕਾਰ ਕੰਮ ਕਰ ਰਹੀ ਹੈ ਔਰ ਨਾਲ ਦੇ ਨਾਲ ਟੀਚਰ ਸਾਹਿਬਾਨ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਸਾਥ ਦੇ ਰਹੇ ਨੇ। ਸੋ ਮੈਂ ਰਿਣੀ ਹਾਂ ਸਮੂਹ ਪਿੰਡ ਵਾਸੀਆਂ ਦਾ ਵੀ, ਜਿੱਥੇ ਵੀ ਜਾਂਦੇ ਹਾਂ ਲੋਕਾਂ ਦਾ ਭਰਪੂਰ ਪਿਆਰ ਮਿਲ ਰਿਹਾ ਔਰ ਵੱਖਰੀ ਇੱਕ ਊਰਜਾ ਜਿਹੜੀ, ਐਨਰਜੀ ਜਿਹੜੀ ਵੱਖਰੀ ਜਿਹੜੀ ਹੈ ਮਹਿਸੂਸ ਹੋ ਰਹੀ। ਇੱਥੇ ਆਇਆ ਨੌਸ਼ਹਿਰਾ ਮੱਝਾ ਸਿੰਘ, ਇੱਕ ਸਾਡਾ ਕਾਫੀ ਪਿੰਡ ਜਿਹੜੇ ਨੇ ਇਹਦੇ ਨਾਲ ਟੱਚ ਕਰਦੇ ਨੇ, ਪਰ ਅੱਜ ਲਾਗੇ ਚਾਗੇ ਪਿੰਡਾਂ ਦੇ ਵਿੱਚ ਪਤਾ ਵੀ ਸ਼ੈਰੀ ਸਰਕਾਰੀ ਸਕੂਲ 'ਚ ਆਇਆ, ਕੀ ਕਰਨ ਆਇਆ, ਇੱਕ ਉਹ ਦੇਖ ਰੇਖ ਚੈੱਕ ਕਰਨ ਆਇਆ ਔਰ ਲੋਕਾਂ ਨੂੰ ਸਮਰਪਿਤ ਕਰਨ ਆਇਆ। ਸੋ ਇਹੋ ਇੱਕ ਮੈਸੇਜ ਹੁੰਦਾ ਜਿਹੜਾ ਮੈਸੇਜ ਆਪਾਂ ਦੇਣਾ ਚਾਹੁੰਦੇ ਹਾਂ ਵੀ ਨਹੀਂ, ਹੁਣ MLA ਵੀ ਆਪ ਸਰਕਾਰੀ ਸਕੂਲਾਂ 'ਚ ਜਾ ਰਹੇ ਨੇ, ਇਹਦਾ ਮਤਲਬ ਅੱਗੇ ਨਾਲੋਂ ਚੇਂਜ ਹੋਇਆ ਤੇ ਤਾਂ ਹੀ ਉਹ ਆ ਰਹੇ ਨੇ। ਔਰ ਦੇਖੋ ਜਦੋਂ ਆਉਂਦੇ ਆ, ਸਾਰਾ ਪਿੰਡ ਇਕੱਠਾ ਹੋਇਆ ਹੁੰਦਾ, ਆ ਕੇ ਵੇਖਦਾ ਨਹੀਂ ਤੇ ਉਸ ਤਰ੍ਹਾਂ ਜੇ ਇਕੱਲੇ ਇਕੱਲੇ ਨੂੰ ਵੀ ਬੁਲਾਓ ਪਿੰਡ 'ਚ ਤੇ ਉਹ ਆਉਂਦਾ ਨਹੀਂ। ਪਹਿਲਾਂ ਕਾਂਗਰਸ ਦੀ ਗੱਲ ਕਰ ਲਈ, ਇਹਨਾਂ ਨੂੰ ਪੁੱਛੋ ਵੀ ਤੁਸੀਂ ਕਿਹਾ ਸੀ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਕੀ ਕੀਤਾ? ਇਹਨਾਂ ਨੇ ਇੱਕੋ ਗੱਲ ਹੀ ਕਹਿਣੀ, ਨਾ ਜੀ ਇਹ ਸਕੂਲਾਂ ਦਾ ਐਵੇਂ ਇੱਕ ਪ੍ਰੋਪਗੈਂਡਾ ਬਣਾਇਆ ਜੀ ਇਹਨਾਂ ਨੇ, ਇਹਨਾਂ ਦੇ 32 MLA ਸਾਡੇ ਟੱਚ 'ਚ ਨੇ ਜੀ, ਇਹ ਕੈਸਾ ਮਟੀਰੀਅਲ ਆ ਗਿਆ ਜੀ। ਇਹ ਪੁੱਛੋ ਤੁਸੀਂ ਸਮਾਰਟਫੋਨ ਦੀ ਗੱਲ ਕੀਤੀ ਸੀ, ਲੋਕਾਂ ਨੂੰ ਦੇ ਦਿੱਤੇ? ਇਹਨਾਂ ਨੂੰ ਫਿਰ ਇਹੋ ਕਹਿਣਾ, ਨਾ ਨਾ ਭਗਵੰਤ ਮਾਨ ਦੀ ਸਰਕਾਰ ਨਹੀਂ ਚੱਲਦੀ ਜੀ, ਇਹ ਜੋ ਕਰਦੇ ਰਹੇ, ਇਹਨਾਂ ਕੋਲ ਬਿਜਲੀ ਦੀ ਗਰੰਟੀ ਪੂਰੀ ਨਹੀਂ ਹੋਣੀ, ਇਹਨਾਂ ਕੋਲ 6 ਮਹੀਨੇ ਨਹੀਂ ਨਿਕਲਣੀ। ਵੀ ਇਹਨਾਂ ਨੂੰ ਜਿਹੜੇ ਵੀ ਸਵਾਲ ਪੁੱਛੋਗੇ, ਚਾਹੇ ਇਹਨਾਂ ਨੂੰ ਘਰ ਘਰ ਨੌਕਰੀ ਦੀ ਗੱਲ ਕਰੋਗੇ, ਚਾਹੇ ਗੁਟਕਾ ਸਾਹਿਬ ਫੜ ਕੇ ਸਹੁੰਆਂ ਜਿਹੜੀਆਂ ਖਾਧੀਆਂ ਸੀ ਉਹ ਗੱਲ ਕਰੋਗੇ, ਇਹਨਾਂ ਨੂੰ ਪੁੱਛੋਗੇ ਤੁਸੀਂ ਸੱਜੇ ਪਾਸੇ, ਜਵਾਬ ਤੁਹਾਨੂੰ ਖੱਬੇ ਪਾਸੇ ਦੇਣਗੇ। ਇਸ ਤਰ੍ਹਾਂ ਹੀ BJP ਲਾ ਲਓ, ਇਸ ਤਰ੍ਹਾਂ ਹੀ ਅਕਾਲੀ ਦਲ ਲਾ ਲਓ। ਸੋ ਯੁੱਧ ਨਸ਼ੇ ਦੇ ਵਿਰੁੱਧ ਜਿਹੜਾ ਚੱਲ ਰਿਹਾ, ਜੰਗੀ ਪੱਧਰ ਤੇ ਚੱਲ ਰਿਹਾ ਸਾਡਾ। ਔਰ ਮੈਂ ਬਿਲਕੁਲ ਜੀ, ਮੈਂ ਪਿੰਡ ਵਾਸੀਆਂ ਨੂੰ, ਮੈਂ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਵਾਂ, ਮੈਂ ਗਰਾਊਂਡ ਲੈਵਲ ਤੇ ਹਰ ਗਲੀ ਦੇ ਵਰਕਰ ਨੂੰ ਵੀ ਬੇਨਤੀ ਕਰਦਾ ਵੀ ਤਗੜੇ ਹੋ ਕੇ ਆਪਾਂ ਇਹਦਾ ਸਾਥ ਦਈਏ ਯੁੱਧ ਨਸ਼ੇ ਦੇ ਵਿਰੁੱਧ।
31 ਮਈ ਤੱਕ ਦੇ ਦਿੱਤੀ।
ਕਾਰਨ ਕੀ ਹੈ? ਕਿਉਂਕਿ ਇਹ ਨਾ ਸੋਚੀਏ ਵੀ ਇਹ ਗੁਆਂਢੀਆਂ ਦੇ ਘਰ ਅੱਗ ਲੱਗੀ ਹੈ, ਪਤਾ ਕੋਈ ਨਹੀਂ ਉਹਦਾ ਸੇਕ ਜੇ ਜ਼ਿਆਦਾ ਵੱਧ ਜੇ ਤੇ ਕਦੋਂ ਆਪਣੇ ਘਰ ਨੂੰ ਲੱਗ ਜਾਏ। ਸਾਨੂੰ ਲੋਕ ਕਹਿੰਦੇ ਸੀ ਵੀ ਪੁਲਿਸ ਵਿੱਚ ਨਸ਼ਾ ਜੀ ਪੁਲਿਸ ਵਾਲੇ ਫੜਦੇ ਨੇ, ਛੱਡ ਦਿੰਦੇ ਨੇ। ਆਪਾਂ ਪੁਲਿਸ ਦੇ ਨਾਲ ਆਪ ਵਾਚ ਕਰ ਰਹੇ ਵੀ ਕਿੱਥੇ ਕਮੀ ਆ ਰਹੀ, ਕਿਹੜੀ ਚੀਜ਼ ਦੀ ਕਮੀ ਆ ਰਹੀ, ਉਹਨੂੰ ਕਮੀ ਨੂੰ ਦੂਰ ਕਰ ਰਹੇ। ਜੇ ਕੋਈ ਗੜਬੜੀ ਵੀ ਕਰਦਾ, ਉਸ ਅਫਸਰ ਦੇ ਉੱਤੇ ਵੀ ਗਾਜ ਡਿੱਗ ਰਹੀ ਹੈ। ਸੋ ਕਹਿਣ ਦਾ ਭਾਵ ਅਸੀਂ ਤੇ ਜੋ ਸਾਨੂੰ ਲੋਕਾਂ ਨੇ ਕਿਹਾ ਆਪਾਂ ਤੇ ਖਲੋ ਗਏ। ਹੁਣ ਸਾਨੂੰ ਜਨਤਾ ਦੇ ਸਾਥ ਦੀ ਵੀ ਲੋੜ ਹੈ ਔਰ ਕਈ ਜਗ੍ਹਾ ਤੇ ਤਾਂ ਬਹੁਤ ਜ਼ਿਆਦਾ ਸਾਥ ਮਿਲ ਰਿਹਾ। ਔਰ ਮੈਨੂੰ ਆਸ ਹੈ ਵੀ ਜੋ ਪੰਜਾਬ ਦਾ ਮਾਹੌਲ, ਪੰਜਾਬ ਦੇ ਲੋਕ ਡਟ ਕੇ ਇਸ ਨਸ਼ੇ ਦੇ ਵਿਰੁੱਧ ਹੋ ਗਏ ਤੇ ਜੜੋਂ ਉਖੇੜ ਦੇਣਗੇ।